ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਸੰਦੀਪ ਦੀ ਭਾਬੀ ਸੁਰਿੰਦਰ ਕੌਰ ਦਾ ਹੈਗਾ ਹੀ ਹੈ ਜੀ ਮੈਰਿਜ ਐਨਵਰਸਰੀ, ਤੇ ਸਭ ਤੋਂ ਪਹਿਲਾਂ ਤਾਂ ਮਹਾਰਾਜ ਭਾਈ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਉਹਨਾਂ ਦਾ ਘਰ ਵਾਲਾ ਤੇ ਮੇਰਾ ਸਾਲਾ ਜਿਹੜੀਆਂ ਦੁਵਿਧਾਵਾਂ ਦੇ ਵਿੱਚ ਉਹ ਫਸਿਆ ਹੋਇਆ ਵਿਚਾਰਾ, ਵੀ ਉਹਨਾਂ ਚੋਂ ਸਾਰੀਆਂ ਚੋਂ ਨਿਕਲ ਕੇ ਫਾਈਨਲ ਪੱਕੇ ਪੇਪਰ ਲੈ ਲਵੇ ਆਪਣੇ, ਉਸ ਤੋਂ ਬਾਅਦ ਮਾਰੇ ਗੇੜਾ ਗੇੜਾ ਮਾਰੇ। ਡੈਡੀ ਵੀ ਤਰਸਿਆ ਵਾ ਉਹਨੂੰ ਮਿਲਣ ਵਾਸਤੇ, ਪਰ ਹੁਣ ਜਿਹੇ ਜਿਹੇ ਪਤਾ ਇਹ ਸਮਾਂ ਹੁੰਦਾ, ਜਿਨ੍ਹਾਂ ਜਿਨ੍ਹਾਂ ਦੇ ਜਵਾਕ ਗਏ ਹੋਏ ਆ, ਜਿਵੇਂ ਜਿਵੇਂ ਖਰਚਾ ਕਰਕੇ ਭੇਜੇ ਹੋਏ ਆ, ਹੈਂ, ਉਹ ਉਹਨਾਂ ਨੂੰ ਪਤਾ ਹੁੰਦਾ ਵੀ ਘਰ ਦੀ ਪੋਜੀਸ਼ਨ ਆ ਕਿੱਦਾਂ ਚੱਲਦੀਆਂ ਕਿਵੇਂ ਨਹੀਂ। ਤੇ ਡੈਡੀ ਕਹਿੰਦਾ ਵੀ ਸੁਰਿੰਦਰ ਦਾ ਹੈਗਾ ਬਰਥਡੇ, ਵੀ ਮੈਂ ਅੱਜ ਨਮਸਕਾਰ ਕਰਕੇ ਆਉਣਾ, ਉਸ ਤੋਂ ਬਾਅਦ ਤੁਸੀਂ ਕੇਕ ਕੂਕ ਜਿਹੜਾ ਕੁਛ ਕੱਟਣਾ ਉਹ ਕੱਟੀ ਜਾਇਓ। ਉਹ ਹੈਪੀ ਐਨੀਵਰਸਰੀ ਨੂੰ ਡੈਡੀ ਦਾ ਯੂਨੀਵਰਸਿਟੀ ਉਹ ਦੱਸੀ ਜਾਂਦਾ, ਪਤਾ ਨਹੀਂ ਇੱਦਾਂ ਦੀ ਕੁਛ ਗੱਲਾਂ ਬਾਤਾਂ ਜਿਹੀਆਂ ਚੱਲਦੇ ਚੱਲਦੇ। ਤੇ ਹੁਣ ਮੈਂ ਤੁਹਾਨੂੰ ਮਿਲਾਉਂਦਾ ਉਹਨਾਂ ਨਾਲ। ਆਹ ਦੇਖੀ ਜੈਸਮੀਨ, ਬੜਾ ਝੋਲਾ ਝੋਲਾ ਚੱਕਿਆ।
ਮੈਂ ਘਰ ਛੱਡ ਕੇ ਚੱਲੀ ਬਸ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਸ ਆ ਤੇਰੀਆਂ ਉੱਚੀਆਂ ਗੱਲਾਂ ਬਸ, ਤੂੰ ਹੋਰੇ ਪਾਸੇ ਗੱਲ ਲੈ ਜਾਂਦੀ ਹੈ।
ਆ ਖੋਲ ਦੋ।
ਕੋਈ ਨਾਰਮਲ ਗੱਲ ਕਰੀਦੀ ਹੁੰਦੀ ਹੈ ਜੀ। ਲਓ ਜੀ, ਡੈਡੀ ਨੂੰ ਮਿਲੋ ਇੱਧਰ ਪਹਿਲਾਂ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਕ ਲਿਆ ਮੈਂ।
ਡੈਡੀ ਨਾ ਦੇਖ ਮੱਥਾ ਟੇਕਣ ਨੂੰ ਨਾ ਪਹਿਲੇ ਹੀ ਆਪਣੇ ਬਟੂਏ 'ਚੋਂ ਨੋਟ ਲੱਗ ਗਿਆ ਕੱਢਣ।
ਹੋਰ ਪਏ ਬਾਬੇ
ਪੈਂਟ ਸ਼ਰਟ
ਹਾਂ,
ਦੇ 10 ਰੁਪਏ
ਸੈਂਡਲ
ਬਾਬੇ ਦੇ 10 ਰੁਪਏ ਕੱਢਣੇ ਬਸ, ਬਹੁਤ ਆ ਬਾਬੇ ਵਾਸਤੇ।
ਉਹ ਬਹੁਤ ਹੈ। ਬਾਬਾ ਜੀ ਤੇ ਮੰਗੀ ਨਹੀਂ ਤੇ ਬਾਬਾ ਜੀ ਕਹਿੰਦਾ
ਅੱਛਾ, ਬਾਬਾ ਜੀ ਕਹਿੰਦਾ ਵੀ 10 ਰੁਪਏ ਚੜਾ ਦੋ।
ਦੋ।
ਲਓ ਜੀ, ਇੱਧਰ ਵੀ ਮਿਲੋ ਇੱਧਰ।
ਜੋ ਸਰਦਾ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹੁਣ ਤਿਆਰੀ ਹੈ ਤੁਹਾਡੀ?
ਹਾਂਜੀ,
ਹਾਂਜੀ ਹਾਂ।
ਚਲੋ ਬੈਠੋ ਫਿਰ ਗੱਡੀ 'ਚ, ਲਓ ਵਾਹਿਗੁਰੂ ਦਾ ਨਾਮ।
ਆ ਲਓ ਜੀ ਵਾਹਿਗੁਰੂ।
ਆ ਸੁਰਿੰਦਰ ਕਿਆ ਚੱਕੀ ਖੜੀ ਆ?
ਆ ਰੀਤ ਜੋਗਾ।
ਰੀਤ ਦੇ ਬੂਟ ਵਾਲੇ
ਪਹਿਲਾਂ ਇੱਧਰ ਬੁਲਾਓ। ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ।
ਕਿਆ ਲਈ ਫਿਰਦੀ ਹੈ ਸੁਰਿੰਦਰ?
ਆ ਤਾਂ ਮੈਂ ਰੀਤ ਜੋਗੇ ਲਏ ਤੇ ਜੀ।
ਇਹ ਕਿਆ ਤੇਰੀ ਮੈਰਿਜ ਐਨੀਵਰਸਰੀ ਦਾ ਗਿਫਟ ਰੱਖਿਆ ਪਿਆ ਨੇ?
ਇਹ ਕੱਲ ਜਦ ਆਪਾਂ ਫਿਲਮ ਦੇਖਣ ਗਏ ਤੇ ਜਾਸਮੀਨ ਦੀ ਵੀਡੀਓ 'ਚ ਹੈਗਾ ਸ਼ਾਰਟ ਲੱਤਾ ਹੋਇਆ, ਸੁਰਿੰਦਰ ਨੇ ਹਰੀਤ ਨੂੰ ਦਵਾਏ ਆ।
ਹਾਂ ਹਾਂ, Very good.
ਆ ਸੈਂਡਲ ਵਾਲਾ ਇਹਨੇ।
ਨੀ ਮੈਂ ਮਰ ਜਾ,
ਆਹ ਤਾਂ ਗੁਪਤੀ ਕੰਮ ਕੱਢ ਲਿਆ।
ਹੇ ਹਾਏ, ਆ ਤਾਂ ਮੈਂ ਦੇਖੇ ਨਹੀਂ ਕਦੇ।
ਆਹ ਤਾਂ ਦੇਖੇ ਨਹੀਂ ਕਦੇ।
ਆਪਾਂ ਲੈਣੇ ਤੇ ਹਜੇ।
ਬਹਿ ਜਾਓ, ਬਹਿ ਜਾਓ ਡੈਡੀ, ਬਹਿ ਜਾਓ, ਬਹਿ ਜਾਓ ਤੁਸੀਂ, ਬਹਿ
ਮੈਂ ਨਾ ਸੋਚਦੀ ਸੀ
ਕਿੰਨੇ ਸੋਹਣੇ ਆ।
ਜਾਓ।
ਵੀ ਰੀਤ ਕੋਲ ਫੈਂਸੀ ਸੈਂਡਲ ਨਹੀਂ ਹੈਗੇ, ਸਾਰੇ ਸਿੰਪਲ ਸੈਂਡਲ ਆ ਫਰਾਕ ਨਾਲ।
ਹਾਂ
ਦੇਖੀ
ਹੂੰ
ਸੋਹਣੇ ਆ, ਹਾਂ, ਡਾਇਮੰਡ ਵਾਲੇ।
ਕਿੰਨੇ ਸੋਹਣੇ ਆ ਨਾ ਜੈਸਮੀਨ।
ਬੀਬੀ ਸਤਿ ਸ੍ਰੀ ਅਕਾਲ।
ਮੈਂ ਨਹੀਂ ਲੱਤੇ।
ਸਤਿ ਸ੍ਰੀ ਅਕਾਲ।
ਤੇਰੀ ਨੂੰਹ ਨੇ ਲੱਤੇ।
ਬੀਬੀ ਸਤਿ ਸ੍ਰੀ ਅਕਾਲ।
ਹਾਂ। ਤੇਰੀ ਨੂੰਹ ਨੇ ਲੱਤੇ ਆ।
ਹਾਂ। ਚੱਲ। ਚੱਲ ਵਧੀਆ।
ਨੂੰਹ ਲੈ ਕੇ ਆਈ ਹੈ ਤੇਰੀ ਰੀਤ ਵਾਸਤੇ।
ਆਹੋ ਮਹਾ ਵਧੀਆ।
ਨਾਨੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਆ।
ਆ ਕੱਪੜੇ ਲੈ ਕੇ ਆਈ ਇਹ।
ਅੱਛਾ, ਰੀਤ ਨੂੰ।
ਹਾਂ।
ਚਲੋ।
ਇਹ ਕਹਿੰਦੀ ਮੇਰੀ ਵਿਆਹ ਦੀ ਵਰੇ ਗੰਢ ਆ ਵੀ ਮੈਂ ਆਪਣੀ ਭਾਣਜੀ ਨੂੰ, ਭਾਣਜੀ ਲੱਗੀ
ਹਾਂ ਹਾਂ।
ਹਾਂ।
ਵੀ ਭਾਣਜੀ ਨੂੰ ਗਿਫਟ ਦੇਣੇ ਆ।
ਦੋ ਧੀ ਆ ਇਹਨਾਂ ਦੀ।
ਦੋ ਧੀ ਆ।
ਅੰਦਰ।
ਚੱਲ ਕੋਈ ਨਹੀਂ, ਚੱਲ ਫਿਰ, ਚੱਲ ਮੱਥਾ ਟੇਕ ਆਈਏ ਆਪਾਂ ਫਿਰ ਚੱਲ ਕੇ ਇੱਕ ਵਾਰ।
ਕੋਈ ਨਾ ਚੱਕ ਲੈਂਦੇ, ਕੋਈ ਨਾ ਲੈ ਲੈਂਦੇ ਜਾ।
ਹਾਂ, ਆ ਕੇ ਤੂੰ ਆਪਣੀ ਸਰਿੰਦਰ ਤਿਆਰੀ ਰੱਖ ਪੂਰੀ, ਆ ਕੇ ਫਿਰ ਆਪਾਂ ਕੇਕ ਕੱਟਦੇ ਆ।
ਇਕੱਠੀਆਂ ਕਰੋ ਹੋ ਜਾਂਦੇ ਨੇ। ਇਹ ਆ ਇਹਦੇ ਵਿਚਾਲੇ ਆ ਜੀ
ਕਿਹੜੀਆਂ ਡੈਡੀ?
ਘੁੰਮੇ ਬੀਬੀ।
ਦੋਏ।
ਅੱਛਾ ਹਾਂ,
ਆ ਇਹਦੇ ਚੱਕ ਦੇ ਉੱਪਰ ਨੂੰ।
ਹਾਂ, ਸੀਤਾ ਦਾ ਘੁੰਮੇ।
ਆ ਇਹ ਆ ਇਹ ਕਰ ਆ ਹੋ ਗਏ ਨਾ।
ਮੈਂ ਵੀ ਹੁਣ
ਉਹ ਪਤਾ ਕਿਆ ਹੈ, ਇਹ ਜਾਮ ਹੋ ਗਈ ਡੈਡੀ ਹੁਣ।
ਉੱਪਰ ਕੱਦੀ ਦਾ ਆਪਾਂ ਬੱਤੀ ਜਲ ਕਰੀ ਸੀ ਇਕੱਠੀ ਇਹ।
ਡੈਡੀ ਉੱਧਰ ਹੋ ਜਾ।
ਲੈ ਲੈ ਇੱਧਰ।
ਉਹ ਸ਼ਾਬਾਸ਼।
ਸੂਟ ਕੱਲ ਲਈ ਸੀ।
ਮੈਂ ਸੰਦੀਪ ਲੈ ਆਈ ਹਾਂ।
ਹੁਣ ਇਹਨੂੰ ਯਾਰ ਇੱਕ ਮਿੰਟ ਪਿੱਛੇ ਹੀ ਫਸਾ ਦਿੰਦਾ ਮੈਂ ਚੱਲ।
ਉਰੇ ਰੱਖ ਲਓ। ਲੈ ਮੇਰੇ ਕੋਲ ਫੜਾ ਲਓ ਜੀ। ਉਰੇ ਭਈਆ ਲੈ।
ਪਿੱਛੇ ਨਹੀਂ ਰੱਖਣੀ।
ਪਿੱਛੇ ਰਹਿਣ ਦੋ।
ਉਹ ਰੱਖ ਦੇਣੀ ਮੈਂ। ਆ ਲੈ, ਆ ਕੱਪੜੇ ਚੱਕ ਕੇ ਇੱਧਰ ਰੱਖ ਦਿੰਦਾ ਇਹਨਾਂ ਨੂੰ ਕਿਹਾ। ਲੈ ਲੈ ਬਸ, ਲੈ ਚੱਕ ਕੇ ਲਿਆ ਇੱਧਰ ਨੂੰ, ਚੱਕ ਕੇ ਲਿਆ। ਉਹ ਲਿਫਾਫਿਆਂ ਨੂੰ ਫਸਾਈ ਚੱਲ, ਤੈਨੂੰ ਮੈਂ ਕਹਿੰਦਾ ਚੱਕ ਕੇ ਲਿਆ ਦੇ। ਸਤਿਨਾਮ ਵਾਹਿਗੁਰੂ, ਤੇਰੀ ਉਹ ਕਿਰਪਾ ਵਾਹਿਗੁਰੂ ਸਾਹਿਬ।
ਮਾਸੀ ਪੂਰੀ ਨਰਸ ਲੱਗਦੀ ਆ।
ਚੱਲ
ਰੀਤ ਦੀ ਨਿਗਾਹ ਰੱਖਿਓ, ਰੀਤ ਅੰਦਰ ਸੁੱਤੀ ਪਈ ਹੈ।
ਸੋਹਣੀ ਸੁੱਤੀ ਪਈ ਰਹਿਣ ਦੇ ਉਹਨੂੰ। ਚਲੋ ਜੀ। ਸ਼ੁਭ ਨੇ ਕਹਿਣਾ ਤਾਂ ਮੈਂ
ਗੇਟ ਗੇਟ ਖੋਲੀ ਮੁੱਟੇ
ਮਾਮੀ ਖੋਲਿਓ ਗੇਟ ਮਾੜਾ ਜਾ। ਸਾਡੀ ਨਾਨੀ ਆ ਗਈ, ਹੁਣ ਅਸੀਂ ਨਾਨੀ ਨਾਲ ਗੱਲਾਂ ਕਰੀਏ।
ਪਹੁੰਚ ਗਏ ਜੀ ਨਮਸਕਾਰ ਕਰਨ ਤੇ ਡੈਡੀ ਨੇ ਟੇਕ ਰਿਹਾ ਜੀ ਮੱਥਾ ਅੰਦਰ। ਮੈਂ ਚਲੋ ਬਾਹਰ ਤੋਂ ਮੈਂ ਵੀਡੀਓ ਬਣਾ ਦਿੰਦਾ, ਅੰਦਰ ਤਾਂ ਮਨਾਹੀ ਆ। ਵਾਹਿਗੁਰੂ ਸਭ ਨੂੰ ਭਾਈ ਚੜ੍ਹਦੀ ਕਲਾ 'ਚ ਰੱਖੇ। ਜਿਹਨੂੰ ਜਿੱਥੇ ਤੇ ਜੋ ਜੋ ਮਿਲਦਾ ਸਭ ਉਹ ਜਗ੍ਹਾ ਦੀ ਮਾਨਤਾ ਕਰਦੇ ਆ ਜੀ। ਤੇ ਇਹਨਾਂ ਦੇ ਪਿੰਡ ਉਰੇ ਸਾਰੇ ਹੀ ਪਿੰਡ ਇਲਾਕਾ ਹੀ ਬਹੁਤ ਮਾਨਤਾ ਕਰਦਾ ਜਗ੍ਹਾ ਦੀ। ਚਲੋ ਮਹਾਰਾਜ ਭਾਈ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਸਭ ਨੂੰ ਦੇਹ ਰੋਗਤਾ ਬਖਸ਼ੇ। ਹੁਣ ਨਮਸਕਾਰ ਕਰਕੇ ਚੱਲਦੇ ਹਾਂ ਜੀ ਵਾਪਸ ਘਰ ਨੂੰ ਤੇ ਘਰ ਜਾ ਕੇ ਦੇਖਦੇ ਹਾਂ ਅਗਲਾ ਪ੍ਰੋਸੈਸ ਕਿਆ ਚੱਲਦਾ। ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਧੰਨ ਬਾਬਾ ਸ਼ਿਵ ਜੀ ਜੀ। ਸਾਰੇ ਗੁਰੂਆਂ ਪੀਰਾਂ ਦੀਆਂ ਫੋਟੋਆਂ ਇੱਥੇ ਲੱਗੀਆਂ ਹੋਈਆਂ ਨੇ।
ਚਲੋ ਹੁਣ ਤੁਹਾਨੂੰ ਘਰ ਜਾ ਕੇ ਹੀ ਮਿਲਦੇ ਆ ਜੀ। ਲੋ ਜੀ, ਮੱਥਾ ਟੇਕ ਕੇ ਪਹੁੰਚ ਗਏ ਘਰ ਤੇ ਰੀਤ ਨੇ ਇੱਧਰ ਆ ਕੰਮ ਵਧਾਇਆ ਵਾ ਜਿਹੜਾ ਉੱਧਰ ਤੇ ਭਰ ਭਰ ਕੇ ਹਰਾਈ ਦੀਆਂ ਟੋਕਰੀਆਂ, ਮੁੱਠੀਆਂ, ਸੱਚ ਟੋਕਰੀਆਂ ਕਿਆ ਹੋ ਗਿਆ।
ਬੜੇ
ਇੱਥੇ ਮਾਮੀ ਦੇ ਫਰਸ਼ ਪਰ ਗਿਰੀ ਆ ਉਹਨੇ ਲਿਆ ਕੇ ਨਿਆਣੀ ਆ। ਤੇ ਹੁਣ ਕੇਕ ਕੱਟਣ ਦੀ ਲੱਗੇ ਜੀ ਸੀ ਤਿਆਰੀ ਕਰਨ।
ਆ
ਪਹਿਲਾਂ ਤਾਂ ਸਫਾਈ ਹੋਊਗੀ, ਉਹਦੇ ਬਾਅਦ ਹੁਣ ਕੇਕ। ਸੰਦੀਪ ਜੀ ਉੱਠੋ, ਕੇਕ ਕੂਕ ਲਿਆਓ, ਲਿਆਓ ਕੇਕ ਕੂਕ ਚੱਕ ਕੇ ਕੱਟੀਏ।
ਦੇਖ
ਦਿਨ ਹੁਣ ਡੈਡੀ ਦੇ ਕਹਿਣੇ ਦਿਨ ਚੜ੍ਹਦਾ ਕਿ ਛਿਪਦਾ?
ਕਿ ਪਤਾ ਨਾ ਇਹ ਚੱਕਰ ਆ
ਹਾਂ ਹਾਂ, ਛਿਪਦਾ ਹੁਣ।
ਕਿੱਥੋਂ ਹੈ।
ਰੀਤ ਉੱਠੀ ਹੋਣੀ।
ਹਾਂ,
ਰੀਤ ਨੂੰ ਕੀ ਨਾ ਠਾਲਣਾ, ਮੈਂ ਠਾਲਣਾ, ਤੁਸੀਂ ਉਹ ਠਾਲਣਾ।
ਕੋਈ ਨਹੀਂ, ਜੇ ਪਈ ਹੈ ਪਈ ਉਹ ਨਹੀਂ ਕਰਨਾ ਫਿਰ ਰੋਊਗੀ।
ਚਲੋ ਜੀ, ਕਰ ਲੈਣ ਤੁਹਾਨੂੰ ਸਫਾਈ ਇੱਕ ਵਾਰ, ਫਿਰ ਮਿਲਦੇ ਹਾਂ ਤੁਹਾਨੂੰ। ਜਦ ਨੂੰ ਕੇਕ ਕੂਕ ਦਾ ਦੇਖਦੇ ਹਾਂ ਵੀ ਟੇਬਲ ਟੂਬਲ ਕਿੱਥੇ ਹੈ। ਟੇਬਲ ਟੂਬਲ ਜੈਸਮੀਨ
ਜੈਸਮੀਨ।
ਹਾਂਜੀ,
ਆਏ ਬਹਿ ਕੇ ਤਾਂ ਨਹੀਂ ਕੇਕ ਕੱਟ ਹੋਣਾ ਵੀ ਉਰੇ ਕੁਰਸੀ 'ਤੇ ਬਹਿ ਕੇ ਆਪਾਂ ਬੱਸ ਕੇਕ ਕੱਟ ਹੋ ਜਾਊਗਾ।
ਵੀਡੀਓ ਬਣਾਉਂਦੀ ਤੂੰ
ਹਾਂ,
ਇੱਕ ਮਿੰਟ ਨੂੰ
ਉਹ ਦੂਆ ਪਲਾਸਟਿਕ ਦਾ ਟੇਬਲ ਚੱਕ ਲਓ, ਬੜਾ ਕਾਹਨੂੰ ਕੱਢਣਾ ਜੈਸਮੀਨ, ਉਹਦੇ ਕੋਲ ਪਿਆ ਉੱਧਰ।
ਚੱਕ ਦੇਖ
ਆ ਕੋਨਾ ਇੱਧਰ ਪਿਆ।
ਚਲੋ
ਚੱਲ ਯੂਨੀਵਰਸਿਟੀ,
ਹਾਂ, ਹੈਪੀ ਯੂਨੀਵਰਸਿਟੀ,
ਹੈਪੀ ਯੂਨੀਵਰਸਿਟੀ।
ਕਰ ਪੁੱਤ, ਆ ਜਾ ਬਾਹਰ ਨੂੰ ਕੇਕ ਕੱਟਣ ਲੱਗੇ।
ਹੈਪੀ ਹੈਪੀ।
ਚਲੋ ਜੀ,
ਆ ਲਓ ਜੀ, ਤੇ ਝੋਲਾ ਸੰਭਾਲ ਕੇ ਰੱਖ ਲਓ, ਝੋਲਾ ਕੰਮ ਆਉਣ ਵਾਲਾ ਤੁਹਾਡਾ ਕਿਤੇ ਨਾ ਕਿਤੇ।
ਉਹਨਾਂ ਵੀ ਨਾਲ ਯੂਨੀਵਰਸਿਟੀ ਦੇ ਹੋਊ।
ਹਾਂ,
ਯੂਨੀਵਰਸਿਟੀ।
ਹਾਂ,
ਖੁੱਲ ਜਾ ਸਿਮ ਸਿਮ। ਆ ਵੈਰੀ ਗੁੱਡ।
ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ ਤੂੰ
ਦੱਸੋ ਕੀ ਲਿਖਿਆ?
ਜੈਸਮੀਨ, ਅਸਰਿੰਦਰ, ਇੱਕ ਕੌਲੀ ਆ, ਚਮਚਾ ਵੀ ਲਿਆ।
ਹੂੰ
ਦੱਸੋ ਕੀ ਲਿਖਿਆ?
ਆ ਦੇਖ ਹੈਂ
ਰੰਧਾਵਾ।
ਰਣਧਾਵਾ, ਰਣਧਾਵਾ ਲਿਖਾਉਣ ਦੀ ਤਾਂ ਲੋੜ ਹੀ ਨਹੀਂ ਸੀ।
ਕਰਦ ਵੀ ਲਿਆ।
ਗੱਲ ਤਾਂ ਮੇਨ ਐਨਵਰਸਰੀ ਦੀ ਹੈ।
ਹਾਂ
ਇੱਧਰ ਨੂੰ ਘੁਮਾਏ ਦਾ ਮੂੰਹ ਸੰਦੀਪ, ਰਣਧਾਵਾ ਇੱਧਰ ਹੋਣਾ ਚਾਹੀਦਾ ਤੁਹਾਡਾ, ਐਨੀਵਰਸਰੀ ਵਾਲਾ ਉਹ ਫਰੰਟ 'ਚ ਹੋਣਾ ਚਾਹੀਦਾ।
ਹਾਂ, ਤੇ ਉਹ ਕਰਦਾ ਹੈਗਾ ਜਾ
ਇਹ ਐਦਾਂ ਹੈਪੀ ਵਾਲੀ ਮੈਰਿਜ ਤੇ ਐਨੀਵਰਸਰੀ।
ਜਾ। ਹਾਂ, ਆ ਜਾ ਭਾਈ ਸਿੰਦਰ ਕੌਰ।
ਆਇਓ ਕਰਨ, ਆਇਓ ਪੁੱਤ, ਉਹ ਮੇਰੇ ਨਾਣੇ। ਰੀਤ ਉੱਠੂਗੀ ਕਿ ਨਹੀਂ?
ਇੱਕ ਕੈਂਡਲ ਲਾ ਦਿੰਦੇ ਆ।
ਇੱਕ ਲਾ ਲਾ, ਬਹੁਤ ਆ, ਇੱਕੇ ਬਹੁਤ ਆ।
ਬਹੁਤ ਆ। ਉਰੇ ਆ ਜਾ ਵੀ ਓਏ,
ਚਲੋ ਉੱਧਰਲੀ ਸਾਈਡ ਕੱਟੋ ਕੇਕ ਚੱਲ ਕੇ।
ਉਰੇ ਆ ਜਾਓ। ਤੂੰ ਕੱਟ ਬਈ,
ਡੈਡੀ ਤੂੰ ਕੱਟ ਦੇ, ਕੋਈ ਚੱਕਰ ਨਹੀਂ।
ਡੈਡੀ ਤੋਂ
ਕੱਟ ਤੂੰ।
ਮੈਂ ਕਿਹਾ ਕਿਆ ਪਤਾ।
ਯੂਨੀਵਰਸਿਟੀ।
ਹਾਂ ਹਾਂ,
ਚਲੋ ਕੱਢ ਦੋ।
ਪਹਿਲਾਂ ਰੁਕੋ, ਮੈਨੂੰ ਫੂਕ ਤਾਂ ਮਾਰ ਲਓ।
ਉਹ ਖਾੜੋ ਹਜੇ, ਖੜ ਜਾਓ ਯਾਰ, ਫੂਕ ਪਾ ਕੇ ਮੈਂ ਤੁਸੀਂ ਤਾਂ
ਅੱਛਾ,
ਅੱਛਾ, ਪਾ ਦੇ ਪਾ ਦੇ,
ਕਹਿੰਦੇ ਮਾਰ ਫੂਕ।
ਚਲੋ।
ਸਾਨੂੰ ਕਿਆ ਪਤਾ ਨਾ।
Happy anniversary.
Happy anniversary, happy anniversary, happy anniversary. ਚਲੋ ਕੇਕ ਕੱਟੋ, ਕੇਕ ਕੱਟੋ, ਛੇਤੀ ਕਰੋ,
ਚਲੋ
ਇਹ ਵਧੀਆ ਲੱਗ
ਮਾਰੋ ਚਾਕੂ।
ਚੱਲ ਭੈਣ।
ਵਾਸਤਾ।
ਆ ਜਾ।
ਨਾਨੂ, ਤੁਸੀਂ ਵੀ ਲਾ ਲਓ ਹੱਥ, ਲਾ ਦੋ ਮੜ ਜਾ।
ਲਓ ਜੀ, ਲਓ ਲਓ ਲਓ, ਇਹ ਪੜਾ।
ਇਹ
ਇੱਕ ਕੌਲੀ ਚ ਪਾ ਲਓ ਪਹਿਲਾਂ,
ਵਾਹਿਗੁਰੂ।
ਹਾਂ
ਖੁਸ਼ੀ ਖੁਸ਼ੀ ਸਾਰੇ ਭਾਈ ਮਨਾਇਆ ਕਰੋ ਆਪਣੀਆਂ ਐਨੀਵਰਸਰੀਆਂ, ਡੈਡੀ ਦੇ ਗਾਣੇ ਯੂਨੀਵਰਸਲੀਆਂ।
ਹਾਂ ਹਾਂ,
ਸਾਰਾ ਨਾ ਜੂਠਾ ਕਰਿਓ।
ਹਾਂ,
ਲੋ ਫੜ ਮਾਮੀ ਭਾਈ, ਚਲੋ ਲੋ ਫੜ।
ਉਧਰ ਦੇਵ ਕੋਲ ਕੋਲੀ।
ਸਾਰਾ ਆਪਾਂ ਨੇ ਇੰਨਾ ਖਾਣਾ, ਸਾਰਿਆਂ ਨੂੰ ਦੇ ਦਿਓ ਜਿੱਥੇ ਜਿੱਥੇ।
ਹਾਂ, ਉਧਰ ਕੋਲੀ ਕੋਲੀ ਬਣਾਈ ਦੋਵਾਂ ਦੇ ਘਰਾਂ ਚ।
ਚਲ
ਹੈਪੀ ਮੈਰਿਜ ਐਨੀਵਰਸਰੀ ਆ ਮੇਰੇ ਭਰਾ ਦਾ।
ਹਾਂ ਹਾਂ,
ਹੈਪੀ ਐਨੀਵਰਸਰੀ ਪਿੰਦਰ ਸਿੰਘ।
ਵਧੀਆ
ਹੈਪੀ ਐਨੀਵਰਸਰੀ।
ਜਿਉਂਦੀਆਂ ਲੰਮੀਆਂ ਉਮਰਾਂ ਮਾਣ ਭਾਈ।
ਡੈਡੀ, ਮੂੰਹ ਮਿੱਠਾ ਕਰਾਣਾ ਉਹ ਰਾਣੀ ਦਾ।
ਵਧੀਆ ਵਧੀਆ ਵਧੀਆ। ਲਓ ਭਾਈ,
ਵਾਹਿਗੁਰੂ ਸਤਨਾਮ।
ਮਾਸੀ
ਘੜਿਆਲ ਵੀ ਖੜਕ ਗਈ ਉਧਰ, ਗੁਰੂ ਘਰ ਵੀ
ਵਾਹਿਗੁਰੂ ਦੇ ਘਰ। ਚਲੋ ਇਹ ਆ ਲਓ, ਠੀਕ ਹੈ।
ਤੂੰ ਵੀ ਕਰਾ ਮਾਮੀ ਦਾ ਮੂੰਹ ਮਿੱਠਾ।
ਕਰਾ ਦੇ, ਇਹ ਆਪੇ ਕਰ ਲਵੇ ਆਪਣਾ ਥੋੜਾ ਲੈ। ਅੱਛਾ
ਨਾ ਨਾ ਕਰਾਉਂਗਾ, ਚਲ ਅਸੀਂ ਵੀ ਜ਼ਰੂਰੀ ਆ।
ਲੈ ਭਾਈ ਸੰਦੀਪ, ਤੂੰ ਵੀ
ਤੂੰ ਵੀ ਕਰਾ ਲੈ, ਡੈਡੀ ਦਾ ਕਰਾ ਦੇ। ਚੱਲ
ਚਲ
ਇਹ ਛੋਟੀਆਂ ਛੋਟੀਆਂ ਖੁਸ਼ੀਆਂ ਇੱਕ ਨਹੀਂ ਮਨਾਉਂਦੇ ਰਹੋ।
ਆ ਤੇਰਾ ਗਿਫਟ
ਫੜੋ ਜੀ ਗਿਫਟ ਆਪਣਾ।
ਵਾਹਿਗੁਰੂ।
ਵੰਡਣਾ ਹੋਵੇ ਤੈਨੂੰ,
ਹਾਂ
ਅਸੀਂ ਆਪੇ ਆ ਕੇ ਦੋਵੇਂ ਜਾਣੇ ਇਹੀ ਗਿਫਟ।
ਵਾਹ,
ਜਾਂ ਤੇਰਾ ਘਰ ਵਾਲਾ ਆ ਜਾਊਗਾ, ਉਹਨੂੰ ਲੈਦਾ ਦੇ ਦਵਾਂ।
ਆ ਹਾਂ
ਹਾਂ
ਤੁਸੀਂ ਵੀ ਕਰਾ ਦਿਓ ਹੁਣ ਮੂੰਹ ਮਿੱਠਾ।
ਹਾਂ,
ਲਿਆਓ।
ਲਓ ਜੀ, ਮਾਰਾ ਵੀ ਨੰਬਰ ਲੱਗੇ ਗਿਆ।
ਮਾਰਾ ਕਰ ਜਿਹੜੇ ਹਿਸਾਬ ਨਾਲ ਤੂੰ ਨਾ ਮੁੱਕੇ ਦਾ ਮੈਂ ਗੇਰ ਦੇਣਾ ਤੈਂ।
ਉਹਦੇ ਆਏ ਤੇ ਹੋਰ ਖੁਸ਼ੀ ਹੋਊਗੀ। ਉਹ ਜਿਹੜਾ ਕਹਿੰਦਾ ਆਇਆ ਤਾਂ ਫੋਨ ਮੈਨੂੰ ਕਹਿੰਦਾ ਇੱਕ ਕਾਗਜ਼ ਬਣ ਜਾਣਾ ਹੁਣ ਪੱਕੇ ਕਾ, ਉਹ ਲੈ ਕੇ ਫੇਰ ਪਾਸਪੋਰਟ ਦੀ ਡੇਟ
ਕੁਛ ਨਹੀਂ ਹੁੰਦਾ। ਆ ਲਓ
ਹਾਂ,
ਵਧਾ ਕੇ ਲਿਆਓ।
ਨਾ ਭਾਈ,
ਮਹਾਰਾਜ ਕਰੂਗੇ ਸੱਚੇ ਪਾਤਸ਼ਾਹ।
ਪਿੰਦਰ ਦੇ ਨਾਂ ਦਾ
ਆ ਹੈਗਾ ਤੇਰੇ ਘਰ ਵਾਲੇ ਦੇ ਨਾਂ ਦਾ,
ਮੈਂ ਉਹਨੂੰ ਕਿਹਾ ਵਾ ਕਿ ਮੇਰੇ ਬਾਬੇ ਨਗਨ ਦਾ
ਆ ਹੈਗਾ ਮਨਪ੍ਰੀਤ ਦੇ ਨਾਂ ਦਾ,
ਆ।
ਇਹ ਉਹਦੇ ਘਰ ਵਾਲੇ ਦਾ ਨਾਂ ਦਾ ਹੁਣ,
ਸੁੱਖਿਆ ਆ ਕਿਆ ਹੈ
ਇਹ ਹੈਗਾ ਉਹਦੇ ਘਰ ਵਾਲੇ ਦੇ ਨਾਂ ਦਾ, ਮੇਰੇ ਸਾਡੂ ਦਾ ਕਮਲਜੀਤ ਸਿੰਘ ਦੇ ਨਾਂ ਦਾ,
ਆ ਆ
ਰੀਤ ਦੇ ਨਾਂ ਦਾ।
ਆਹ ਕਰਨ ਦੇ ਨਾਂ ਦਾ। ਰੀਤ ਵਿਚਾਰੀ ਤਾਂ ਸੁੱਤੀ ਪਈ ਆ।
ਆ
ਚੱਲ ਹੁਣ ਕੋਲੀ 'ਚ ਛੱਡਣਾ ਕਾਹਨੂੰ ਆ ਇਹ।
ਨਾ ਨਾ, ਖਾ ਲਓ, ਹੋ ਹੋਰ ਪਾ ਲਓ।
ਆ ਤੇਰੀ ਬੀਬੀ ਦੇ ਨਾਂ ਦਾ। ਚੱਲ
ਹਾਂ,
ਵੈਰੀ ਗੁੱਡ।
ਅੱਧਾ ਇਹਨਾਂ ਨੂੰ ਦੇ ਦੇ, ਥੋੜਾ ਗੱਡੀ ਗੱਡੀ।
ਵੰਡ ਕੇ ਖਾ ਲੋ, ਕਹਿੰਦੇ ਵੰਡ ਖਾਓ ਖੰਡ ਖਾਓ,
ਹਾਂ,
ਡੈਡੀ, ਆਹ ਦੇਖੋ, ਆ ਮੋਮੋ ਦੀ ਆਈ ਨਹੀਂ ਲੱਗਦੀ ਜਿਹੜੀ ਉਹ ਉੱਪਰ ਲਪੇਟ।
ਪਰ ਖੰਡ ਖਾਣ ਨਾਲ ਤਾਂ
ਲੇਅਰ ਹੁੰਦੀ ਆ, ਹਾਂ।
ਹਾਂ
ਬਾਕੀ ਦਾ ਗੱਡੀ ਜਾਊ, ਬੁਲਾ ਕੇ ਗੱਡੀ ਜਾ ਖਾਂਦਾ
ਨਾ ਨਾ ਅਸੀਂ ਨਹੀਂ।
ਨਹੀਂ ਨਹੀਂ, ਅਸੀਂ ਉਰੀ ਖਾ ਲੈਣਾ, ਬਾਕੀ ਤੁਸੀਂ ਉਰੀ ਨਿਆਣਿਆਂ ਨੂੰ ਖਿਲਾ ਦਿਓ।
ਕਿਹਨੂੰ ਬੁਲਾਉਣਾ ਹੈ? ਦੇਖਾ ਵਾਹ, ਉਹ ਤਾਂ ਇਹਦਾ ਕਹਿੰਦਾ ਛੋਟਾ 5 ਕਿਲੋ ਦਾ ਹੋਣਾ ਇਹ।
ਆ ਪਹਿਲਾਂ ਲਿਆ ਕੇ ਕੌਲੀ ਚੱਕ ਲਿਆ, ਅੰਦਰੇ ਕੱਢ ਦੇ ਜਿਹੜਾ ਮੱਖੀ ਜੀ ਹੋ।
ਆ ਮੈਂ ਖਾ ਲਵਾਂ ਜੀ,
ਖਾ ਲੋ।
ਤੁਸੀਂ ਵੀ ਖਾ ਲਓ ਜੀ ਥੋੜਾ ਜਿਹਾ।
ਹਾਂ, ਮੇਰੇ ਵਿਊਅਰਸ ਨੂੰ ਪੁੱਛਦੇ ਨਹੀਂ ਤੇ।
ਕਰੋ ਜੀ, ਕਰੋ ਜੀ, ਥੋੜਾ ਜਿਹਾ ਮੂੰਹ ਮਿੱਠਾ ਕਰ ਲਓ।
ਚੱਲ
ਬੂਆ ਮੰਗਦੀ ਆ, ਬੂਆ ਨੂੰ ਦੇ ਦੋ।
ਉਹ ਲਓ, ਉਹ ਜੀ, ਉਹ ਨਾ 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 ਨਾ, ਉਹ ਲੈ ਲਓ ਜੀ।
ਚਾਚੀ ਵੀ ਦੇਖੀ ਦੇਖਦੀ ਮੈਨੂੰ ਟੇਢਾ ਟੇਢਾ। ਮਾਸੀ ਚੱਕ ਲਾ ਹੁਣ, ਦੇਰ ਨਾ ਲਾ।
ਤੋ ਆਹ ਦੇਖੋ ਜੀ, ਮੈਂ ਖਾ ਲਿਆ, ਮੇਰੇ ਸਾਰੇ ਭੈਣਾਂ ਭਰਾਵਾਂ ਨੇ ਖਾ ਲਿਆ।
ਹਾਂ।
ਵਾਹਿਗੁਰੂ ਸਤਨਾਮ।
ਨਾਨੀ ਤੇ ਦਾਦੀ ਗਾਲਾਂ ਕੱਢ ਰਹੇ ਆ, ਦੱਸ ਵਿੱਕੀ ਨੇ ਕਹਿੰਦੇ ਨਾਈਫੇ ਮੂੰਹ ਚ ਪਾ ਲਿਆ।
ਵਧੀਆ ਟੇਸਟੀ
ਹੂੰ।
ਫਰੈਸ਼ ਲੱਗਦਾ ਹੈ ਨਾ, ਵੀ ਤਾਜ਼ੀ ਬਣਿਆ ਹੋਇਆ ਕੇਕ।
ਵਧੀਆ।
ਫਿਰ ਲੈ ਕੇ ਕੌਣ ਆਇਆ ਇਹ? ਅਸੀਂ।
ਹਾਂ, ਇਹ ਨਿਆਣੇ ਬਾਈ ਅੱਜ ਕੱਲ੍ਹ ਤਾਂ ਨਿਆਣੇ ਬਹੁਤ ਐਡਵਾਂਸ ਹੋ ਗਏ।
ਹਾਂ।
ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਡੈਡੀ ਸਾਨੂੰ ਤਾਂ।
ਬਹੁਤ ਜ਼ਿਆਦਾ, ਆਪਾਂ ਨੂੰ ਘੱਟ ਪਤਾ ਹੈ। ਨਾ ਨਾ, ਮੈਨੂੰ ਤਾਂ ਜਮੀ ਨਹੀਂ ਪਤਾ, ਹੁਣ ਤਾਂ ਦਿਮਾਗੇ ਕੱਟ ਗਿਆ ਆ। ਨਿਆਣੇ ਅੱਜ ਕੱਲ੍ਹ ਦੇ ਸਭ ਪਤਾ।
ਹੂੰ।
ਹਾਂ, ਨਿਆਣੇ ਬਹੁਤ ਐਡਵਾਂਸ ਹੋ ਗਏ।
ਹਾਂ, ਆਹ ਅੱਗੇ ਆਹ ਚੀਜ਼ ਆ, ਇਹ ਬਹੁਤ ਖਰਾਬ ਹੈ।
ਫੋਨ ਇਹ ਬਹੁਤ ਖਰਾਬ ਆ, ਇਹ ਦੁਨੀਆ ਪੱਟਦੀ ਇਹਨੇ ਵੀ ਬਾਕੀ।
ਹਾਂ, ਇਹ ਤਾਂ ਇਹਨੇ ਪੜਦੀ ਦੁਨੀਆ,
ਸ਼ੁਭਰੀਤ ਨੂੰ ਵੀ ਜਾਣਕਾਰੀ ਹੈ ਇਹਦੇ ਬਾਰੇ, ਦੇਖ ਲਓ।
ਦੁਨੀਆ ਦਾ ਬੇੜਾ ਗਰਕ ਕਰ।
ਹਾਂ, ਇਹਦੇ ਹੁਣ ਮਤਲਬ ਜਿਹੜਾ ਲੋਕ ਅੱਗੇ ਸੋਚਦੇ ਹੁੰਦੇ ਸੀ ਵੀ ਮੈਂ ਫਰੀ ਹਾਂ, ਚੱਲ ਵੀ ਮੈਂ ਕਿਸੇ ਦੇ ਆਪ ਤੋਂ ਲਾ ਦਿੰਦਾ ਵੀ ਵਿਹਲਾ ਵੀ ਤਾਂ ਬੈਠਾ ਜਾ ਕੇ ਕਿਸੇ ਦੇ ਕੱਖ ਵਢਾ ਦਿੰਦਾ ਕੁਛ, ਇਹ ਕੰਮ ਚੱਲਦੇ ਤੇ ਅੱਗੇ।
ਹਾਂ ਹਾਂ, ਸਹੀ ਹੈ। ਕਾਹਨੂੰ ਚੱਲ ਆ ਇੱਕ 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 ਆਈ ਜਾਂਦਾ। ਹੁਣ ਆਈ ਨਹੀਂ ਮਿਲਣ।
ਹੁਣ ਤਾਂ ਇਹੀ ਨਹੀਂ ਵਿਹਲੇ ਰਹਿਣ ਦਿੰਦਾ ਬੰਦੇ
ਮੈਂ ਕਹਿੰਦਾ ਆਈ ਆ ਸੋਹਣੇ ਦੀ ਗੱਲ ਕਰ ਰਹੇ ਜਗ੍ਹਾ ਵੇਚੀ, ਉਹਦਾ ਮੁੰਡਾ ਇੱਥੇ
ਕਿ ਚੱਲੀ ਜਾਂਦਾ। ਨੌ ਨੌ ਨਾ ਲਿਆ ਕਰੋ ਤੁਸੀਂ ਕਿਸੇ ਦਾ ਕੋਲ। ਹਾਂ, ਸਾਰੇ ਕੰਮ ਨਿਆਣੇ ਇੱਕਣੀ ਹੈ, ਸਾਰਿਆਂ ਦੇ ਨਿਆਣੇ ਦੇ ਕੰਮ ਹੈ, ਸਾਰੇ ਨਿਆਣੇ
ਆਇਓ ਲਾ ਲਾ ਕੇ ਕਰਨ ਨੂੰ ਰੱਖਦਾ।
ਹਾਂ, ਸਭ ਚਲੋ ਚੱਲਦਾ ਰਹਿੰਦੇ ਆ ਇਹ।
ਇੱਕਣੀ ਅੱਜ ਕੱਲ੍ਹ। ਉਹ ਬੱਲੇ ਕਿੰਨਾ ਪਾ ਲਿਆ ਇਹ, ਇੰਨਾ ਕਾਹਨੂੰ ਲਿਆਉਣਾ ਤਾਂ ਮੈਨੂੰ?
ਥੋੜਾ ਪੁੱਤ ਥੋੜਾ, ਇੰਨਾ ਕਿ ਜਗ੍ਹਾ ਹੋਣਾ ਤੂੰ।
ਖਾ ਹੋ ਜਾਣਾ, ਖਾ ਲਓ।
ਓਹੋ, ਇੰਨਾ ਤਾਂ ਮੈਂ ਹੋਰ ਖਾ ਜੂੰਗਾ, ਐ ਤਾਂ ਕੋਈ ਗੱਲ ਨਹੀਂ।
<laughs> ਦੂਸਰੇ ਪਾਸੇ ਨੂੰ ਕਹਿੰਦੇ ਤੇ ਵੀ
ਆਹ ਤਾਂ
ਹਾਂ ਹਾਂ, ਇਹ ਜਿੰਨਾ ਥੋੜਾ ਥੋੜਾ ਪਾਈਦਾ, ਇਹ ਜ਼ਿਆਦਾ ਖਾ ਜਾਂਦਾ।
ਅੰਨਾ। ਹੂੰ।
ਉਹ ਕੋਈ ਨਹੀਂ,
ਹਲਵਾਈ ਹੋ ਰਿਹਾ।
ਹਲਵਾਈ ਅੰਦਰ ਵਰਤਾਉਣੇ ਵਾਲਾ ਹੋਰ ਆ, ਪਾਉਣੇ ਵਾਲਾ ਹੋਰ ਆ, ਵਰਤਾਉਣੇ ਵਾਲਾ ਹੋਰ ਆ।
ਲੈ ਕੇ ਆਉਣਾ।
ਤੇ ਬਾਈ ਦੋ ਟਾਈਮ ਮਿਲਦੇ ਜੀ।
ਹੂੰ।
ਹਾਂ,
ਗੁਰੂ ਘਰ ਚ ਰਹਿਰਾਸ ਸਾਹਿਬ ਦਾ ਜਾਪ ਹੋ ਗਿਆ ਸ਼ੁਰੂ।
ਹੂੰ।
ਵਾਹਿਗੁਰੂ। ਹਾਂ ਜੀ।
ਹਾਂ, ਵਧੀਆ ਵਧੀਆ ਨਾ ਰਹਿਰਾਸ ਦੇ ਸ਼ਬਦ ਕੰਨਾਂ 'ਚ ਪੈ ਰਹੇ ਆ। ਤੇ ਹੁਣ ਅਸੀਂ ਬਾਣੀ ਵੀ ਆਪਣੀ ਸੁਣ ਲਈ ਆ ਥੋੜ੍ਹੀ ਜਿਹੀ, ਤੇ ਵੀਡੀਓ ਨੂੰ ਮੈਂ ਇੱਥੇ ਕਰ ਦਿੰਦਾ ਬੰਦ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ।
ਲੈ ਜੈਸਮੀਨ।
ਆਲਾ ਜੈਸਮੀਨ ਤੂੰ ਵੀ ਲੈ ਲੈ। ਠੀਕ ਹੈ ਜੀ, ਓਕੇ, ਬਾਏ ਬਾਏ।
ਓਕੇ, ਚਲੋ ਜੀ ਫਿਰ Bye bye. ਜਿਨ੍ਹਾਂ ਨੇ ਵੀ ਚਾਚੇ ਨੇ, ਮਤਲਬ ਜਿੰਨੇ ਵੀ ਮੇਰੇ ਵਿਊਅਰਸ ਚਾਚੇ ਨੇ ਨਹੀਂ ਖਿਲਾਇਆ, ਉਹ ਖਾਓ ਜੀ, ਚੱਕੋ। ਮੈਂ ਸਭ ਨੂੰ ਪਿਆਰ ਕਰਦੀ ਹਾਂ ਜੀ। ਓਕੇ ਫਿਰ, ਬਾਏ ਬਾਏ।